ਕੱਲ ਆਪਾਂ ਬਣਾ ਰਹੇ ਹਾਂ ਮਟਰ ਮਸਰੂਮ। ਉਹਦੇ ਲਈ ਆਪਾਂ ਲੈਤੇ ਆ ਛੇ ਸੌ ਗ੍ਰਾਮ ਮਟਰ ਕੱਢੇ ਹੋਏ ਦਾਣੇ, ਢਾਈ ਸੌ ਗ੍ਰਾਮ ਲੈਤਾ ਪਿਆਜ਼, ਸੌ ਗ੍ਰਾਮ ਟਮਾਟਰ, ਥੋੜ੍ਹਾ ਜਿਹਾ ਲੈਤਾ ਅਦਰਕ ਦਸ ਗ੍ਰਾਮ, ਦਸ ਗ੍ਰਾਮ ਲੈਤੀ ਆਪਾਂ ਲਸਣ, ਇੱਕ ਹਰੀ ਮਿਰਚ। ਆਪਾਂ ਇਹ ਸਾਰਿਆਂ ਨੂੰ ਗ੍ਰਾਈਂਡ ਕਰ ਲਾਂਗੇ। ਇਹ ਹੈਗੀ ਆਪਣੇ ਕੋਲ ਮਸ਼ਰੂਮ। ਮਸ਼ਰੂਮ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਾਂਗੇ। ਆਪਾਂ ਮਸ਼ਰੂਮ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀ। ਧੋਣ ਤੋਂ ਬਾਅਦ ਇੱਕ ਮਸ਼ਰੂਮ ਦੇ ਆਪਾਂ ਛੇ ਪੀਸ ਕਰਾਂਗੇ। ਜਿਹੜੀ ਵੱਡੀ ਮਸ਼ਰੂਮ ਆ, ਇਹਦੇ ਆਪਾਂ ਅੱਠ ਪੀਸ ਕਰ ਦਾਂਗੇ। ਆਪਾਂ ਸਾਰੀ ਮਸ਼ਰੂਮ ਕੱਟ ਲਈ ਆ। ਕੱਟ ਹੁਣ ਇਹਨੂੰ ਆਪਾਂ ਫਰਾਈ ਕਰਾਂਗੇ। ਆਪਾਂ ਸੈਲੋ ਫਰਾਈ ਕਰਾਂਗੇ, ਡੀਪ ਫਰਾਈ ਨਹੀਂ ਕਰਨਾ। ਆਪਾਂ ਸਭ ਤੋਂ ਪਹਿਲਾਂ ਕੁੱਟੀ ਹੈ ਲਸਣ, ਫਿਰ ਅਦਰਕ, ਹਰੀ ਮਿਰਚ। ਆਪਣਾ ਸਾਰਾ ਮਸਾਲਾ ਕੁੱਟਿਆ ਗਿਆ। ਹੁਣ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਮਸ਼ਰੂਮ ਫਰਾਈ, ਫਿਰ ਉਸੇ ਜਿਹੜਾ ਤੇਲ ਬਚੂਗਾ ਉਹਦੇ ਵਿੱਚ ਆਪਾਂ ਤੜਕਾ ਲਾਵਾਂਗੇ ਸਬਜ਼ੀ ਨੂੰ। ਆਪਾਂ ਪੈਨ ਦੇ ਵਿੱਚ ਪਾਵਾਂ ਆਪਾਂ ਲੈਤਾ ਡੇਢ ਸੌ ਗ੍ਰਾਮ ਤੇ ਰਿਫਾਈਂਡ। ਰਿਫਾਈਂਡ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਫਰਾਈ ਸੈਲੋ ਫਰਾਈ ਕਰਾਂਗੇ ਮਸ਼ਰੂਮ। ਆਪਣਾ ਰਿਫਾਈਂਡ ਹੋ ਗਿਆ ਗਰਮ। ਆਪਾਂ ਸਾਰੀਆਂ ਮਸ਼ਰੂਮ ਇੱਕ ਵਾਰ 'ਚ ਪਾ ਲਾਂਗੇ। ਆਪਾਂ ਲੈਤੀ ਹੈ ਢਾਈ ਸੌ ਗ੍ਰਾਮ ਮਸ਼ਰੂਮ, ਛੇ ਸੌ ਗ੍ਰਾਮ ਲੈਤੇ ਆਪਾਂ ਮਟਰਾਂ ਦੇ ਦਾਣੇ। ਤੁਸੀਂ ਜਿੰਨੇ ਮਟਰਾਂ ਦੇ ਦਾਣੇ ਵੱਧ ਹੋਣਗੇ, ਉਨੀ ਸਬਜ਼ੀ ਟੇਸਟੀ ਬਣੂਗੀ। ਆਪਾਂ ਤਾਜ਼ੇ ਮਟਰ ਲੈ ਕੇ ਕੱਢੇ ਸੀ।
ਜਦੋਂ ਆਪਾਂ ਮਸ਼ਰੂਮ ਪਾਉਣੇ ਆ, ਥੋੜ੍ਹੀ ਦੇਰ ਬਾਅਦ ਕਲਰ, ਤੇਲ ਦਾ ਜਿਹੜਾ ਕਲਰ ਉਹ ਚੇਂਜ ਹੋ ਜਾਂਦਾ। ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਮਸ਼ਰੂਮ ਪਾਣੀ ਛੱਡਦੀ ਹੁੰਦੀ ਹੈ। ਆਪਾਂ ਮਸ਼ਰੂਮ ਨੂੰ ਡਾਰਕ ਲਾਈਟ ਬਰਾਊਨ ਹੋਣ ਤੱਕ ਭੁੰਨਾਂਗੇ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ, ਮਚਾਉਣਾ ਨਹੀਂ ਹੈਗਾ। ਤਲਣ ਤੋਂ ਬਾਅਦ ਆਪਣੇ ਮਸ਼ਰੂਮ ਦਾ ਜਿਹੜਾ ਸਾਈਜ਼ ਹੈ ਥੋੜ੍ਹਾ ਘੱਟ ਜਾਂਦਾ। ਲਓ ਜੀ, ਆਪਣੀ ਮਸ਼ਰੂਮ ਫਰਾਈ ਹੋ ਗਈ। ਆਪਾਂ ਗੈਸ ਕਰਤਾ ਸਿਮ। ਇਹਨੂੰ ਆਪਾਂ ਇਸ ਤਰੀਕੇ ਬਰਤਨ 'ਚ ਕੱਢ ਲਾਂਗੇ ਕਿਸੇ 'ਚ ਵੀ। ਆਪਾਂ ਇਹ ਤੇਲ ਪਾ ਲਾਂਗੇ ਕੁੱਕਰ ਦੇ ਵਿੱਚ, ਇਹੀ ਰਿਫਾਈਂਡ ਇਹਦੇ ਵਿੱਚ ਹੀ ਤੜਕਾ ਲਾਵਾਂਗੇ ਸਬਜ਼ੀ ਨੂੰ। ਆਪਾਂ ਹੁਣ ਜਿਹੜਾ ਮਸਾਲਾ ਕੁੱਟ ਕੇ ਰੱਖਿਆ ਸੀ, ਲਸਣ, ਪਿਆਜ਼, ਅਦਰਕ, ਹਰੀ ਮਿਰਚ, ਆਪਾਂ ਮਸਾਲੇ 'ਚ ਪਾ ਦਾਂਗੇ ਦੋ ਚਮਚ ਛੋਟੇ ਨਮਕ ਦੇ। ਇਹ ਆਪਣਾ ਚਮਚੇ ਦਾ ਸਾਈਜ਼ ਥੋੜ੍ਹਾ ਛੋਟਾ, ਡੇਢ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ। ਆਪਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਾਂ ਅੱਧਾ ਚਮਚ ਪਾਵਾਂਗੇ ਹੁਣ ਜੀਰੇ ਦਾ। ਪਹਿਲਾਂ ਤਾਂ ਨਹੀਂ ਪਾਇਆ ਕਿਉਂਕਿ ਉਹ ਜੀਰਾ ਕਾਲਾ ਜਿਹਾ ਵਧੀਆ ਨਹੀਂ ਲੱਗਦਾ। ਆਪਾਂ ਮਸਾਲਾ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹ ਘਿਓ ਨਹੀਂ ਛੱਡਦਾ ਚੰਗੀ ਤਰ੍ਹਾਂ। ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ, ਤੇਲ ਛੱਡਤਾ ਮਸਾਲੇ ਨੇ।
ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ, ਤੇਲ ਛੱਡਤਾ ਮਸਾਲੇ ਨੇ। ਹੁਣ ਇਹਦੇ ਵਿੱਚ ਆਪਾਂ ਮਟਰ ਪਾ ਕੇ ਦੋ ਤਿੰਨ ਮਿੰਟ ਮਟਰ ਨੂੰ ਪਕਾਵਾਂਗੇ। ਮਟਰ ਆਪਾਂ ਤਿੰਨ ਚਾਰ ਵਾਰ ਧੋ ਲਏ। ਆਪਾਂ ਤਿੰਨ ਚਾਰ ਮਿੰਟ ਮਟਰ ਨੂੰ ਤਾਂ ਭੁੰਨਦੇ ਹਾਂ ਤਾਂ ਕਿ ਇਹਦੇ ਨਾਲ ਸਬ ਆਪਾਂ ਤਿੰਨ ਚਾਰ ਮਿੰਟ ਮਟਰਾਂ ਨੂੰ ਇਸ ਲਈ ਭੁੰਨਿਆ ਤਾਂ ਕਿ ਜਿਹੜੀ ਸਬਜ਼ੀ ਦਾ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਬਣ ਜਾਂਦਾ। ਜੇ ਆਪਾਂ ਪਾਣੀ ਪਾਉਣ ਤੋਂ ਬਾਅਦ ਮਟਰ ਪਾਉਣੇ ਆ ਤਾਂ ਉਹ ਉਬਲੇ ਜਿਹੇ ਬਣ ਜਾਂਦੇ, ਇਸ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਹੁਣ ਨਾਲ ਹੀ ਪਾ ਦਾਂਗੇ ਆਪਾਂ ਮਸ਼ਰੂਮ। ਇਹ ਸਬਜ਼ੀ 'ਚ ਥੋੜ੍ਹਾ ਜਿਹਾ ਨਮਕ ਮਿਰਚ ਆਲੂ ਮਟਰ ਦੀ ਸਬਜ਼ੀ ਨਾਲ ਥੋੜ੍ਹਾ ਜਿਹਾ ਵੱਧ ਪੈਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਲੀਟਰ ਪਾਣੀ ਦਾ। ਆਪਾਂ ਕੁੱਕਰ 'ਤੇ ਵਿਸਲ ਨਹੀਂ ਲਾਉਣੀ, ਕਿਉਂਕਿ ਵਿਸਲ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਬਿਲਕੁਲ ਹੀ ਖਰਾਬ ਹੁੰਦਾ। ਆਪਾਂ ਇਹਨੂੰ ਖੁੱਲ੍ਹਾ ਹੀ ਪਕਾਵਾਂਗੇ, ਥੋੜ੍ਹਾ ਜਿਹਾ ਢੱਕਣ ਨਾਲ ਢੱਕ ਦਾਂਗੇ ਕਿਸੇ ਪਲੇਟ ਨਾਲ। ਆਪਾਂ ਜਿਹੜੇ ਦੋ ਟਮਾਟਰ ਕੱਟੇ ਹੋਏ ਸੀ ਉਹ ਵੀ ਨਾਲ ਹੀ ਪਾ ਦਾਂਗੇ। ਹੁਣ ਪੰਦਰਾਂ ਤੋਂ ਵੀਹ ਮਿੰਟ ਆਪਾਂ ਸਬਜ਼ੀ ਨੂੰ ਲਗਾਤਾਰ ਤੇਜ਼ ਗੈਸ 'ਤੇ ਪਕਾਵਾਂਗੇ। ਸਹੀ ਪੈਂਤੀ ਮਿੰਟ ਦੇ ਵਿੱਚ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਹੈ। ਆਪਾਂ ਵਿੱਚ ਵਿੱਚ ਦੀ ਸਬਜ਼ੀ ਨੂੰ ਹਿਲਾਉਣਾ ਜ਼ਰੂਰੀ ਆ। ਲਓ ਜੀ, ਆਪਾਂ ਢੱਕਤਾ ਸਬਜ਼ੀ ਨੂੰ। ਥੋੜ੍ਹਾ ਜਿਹਾ ਕਲਰ ਬਣਾਉਣ ਲਈ ਆਪਾਂ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਆਪਾਂ ਪਾਵਾਂਗੇ ਗਰਮ ਮਸਾਲਾ ਜਿਹੜਾ ਆਪਾਂ ਘਰੇ ਪੀਸਿਆ ਹੋਇਆ। ਆਪਾਂ ਸਿਰਫ ਇਹਨੂੰ ਪੰਜ ਸੱਤ ਪੰਜ ਮਿੰਟ ਹੀ ਹੋਰ ਪਕਾਉਣਾ, ਆਪਣੀ ਸਬਜ਼ੀ ਬਣ ਗਈ। ਆਪਣੀ ਸਬਜ਼ੀ ਬਣ ਗਈ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਜਿਹੜੇ ਮਸ਼ਰੂਮ ਆ ਬਹੁਤ ਹੀ ਜ਼ਿਆਦਾ ਸਿਹਤ ਲਈ ਵਧੀਆ ਹੁੰਦੇ ਆ, ਤੁਸੀਂ ਵੀ ਜ਼ਰੂਰ ਟਰਾਈ ਕਰਨਾ ਸਬਜ਼ੀ ਬਣਾ ਕੇ। ਧੰਨਵਾਦ।